ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel G K Punjabi ਤੇ। ਦੋਸਤੋ, ਦਾਜ ਦੇਣਾ ਤੇ ਲੈਣਾ ਸਾਡੇ ਸਮਾਜ ਦੀ ਇੱਕ ਬਹੁਤ ਹੀ ਪੁਰਾਣੀ ਕੁਰੀਤੀ ਹੈ। ਲੜਕੀ ਦੇ ਪਰਿਵਾਰ ਵੱਲੋਂ ਲੜਕੇ ਦੇ ਪਰਿਵਾਰ ਨੂੰ ਵੱਖੋ ਵੱਖਰੇ ਤੋਹਫੇ ਦਿੱਤੇ ਜਾਂਦੇ ਹਨ। ਪਰ ਕੀ ਤੁਸੀਂ ਕਦੇ ਸੁਣਿਆ ਹੈ ਕਿ ਦਾਜ ਵਿੱਚ ਇੱਕ ਪੂਰਾ ਦਾ ਪੂਰਾ ਸ਼ਹਿਰ ਦੇ ਦਿੱਤਾ ਗਿਆ ਹੋਵੇ? ਸੋ ਚਲੋ ਅੱਜ ਜਾਣਦੇ ਹਾਂ ਸਾਡੇ ਭਾਰਤ ਦੇ ਇਤਿਹਾਸ ਦੀ ਉਸ ਕਹਾਣੀ ਬਾਰੇ ਜਦੋਂ ਇੱਕ ਪੂਰੇ ਦਾ ਪੂਰਾ ਸ਼ਹਿਰ ਹੀ ਦਾਜ ਵਿੱਚ ਦੇ ਦਿੱਤਾ ਗਿਆ। ਆਪਣੀ ਅਸੀਮਤ ਧਨ ਦੌਲਤ ਕਾਰਨ ਭਾਰਤ ਸਦੀਆਂ ਤੋਂ ਹੀ ਵਿਦੇਸ਼ੀ ਹਮਲਾਵਰਾਂ ਅਤੇ ਵਪਾਰੀਆਂ ਨੂੰ ਆਕਰਸ਼ਿਤ ਕਰਦਾ ਰਿਹਾ ਹੈ। ਪੁਰਤਗਾਲੀ ਪਹਿਲੇ ਯੂਰੋਪੀਅਨ ਸਨ ਜਿਨ੍ਹਾਂ ਨੇ ਪੰਦਰਵੀਂ ਸਦੀ ਦੇ ਅੰਤ ਵਿੱਚ ਭਾਰਤ ਵਿੱਚ ਪ੍ਰਵੇਸ਼ ਕਰਕੇ ਆਪਣਾ ਵਪਾਰਕ ਕੇਂਦਰ ਸਥਾਪਿਤ ਕੀਤਾ। ਉਹਨਾਂ ਤੋਂ ਬਾਅਦ ਡੱਚ, ਫਰਾਂਸੀਸੀ ਅਤੇ ਅੰਗਰੇਜ਼ ਆਏ, ਜਿਨ੍ਹਾਂ ਵਿੱਚੋਂ ਹਰ ਕੋਈ ਭਾਰਤ ਵਿੱਚ ਮਸਾਲੇ ਦਾ ਵਪਾਰ ਕਰਨਾ ਚਾਹੁੰਦਾ ਸੀ, ਜੋ ਉਸ ਸਮੇਂ ਬਹੁਤ ਹੀ ਮੁਨਾਫੇ ਵਾਲਾ ਵਪਾਰ ਸੀ। ਹੁਣ ਗੱਲ ਕਰਦੇ ਹਾਂ ਸਾਲ ਸੋਲਾਂ ਸੌ ਇਕਾਹਠ ਦੀ। ਸਾਲ ਸੋਲਾਂ ਸੌ ਇਕਾਹਠ ਵਿੱਚ ਪੁਰਤਗਾਲੀ ਰਾਜਕੁਮਾਰੀ ਕੈਥਰੀਨ ਡੇ ਬਰਗਾਂਜ਼ੇ ਦਾ ਵਿਆਹ ਇੰਗਲੈਂਡ ਦੇ ਰਾਜੇ ਚਾਰਲਸ ਦੂਜੇ ਨਾਲ ਹੋਣਾ ਤੈਅ ਹੁੰਦਾ ਹੈ। ਜਿਸ ਸਮੇਂ ਇਹ ਵਿਆਹ ਹੋਣਾ ਹੁੰਦਾ ਹੈ, ਉਦੋਂ ਬੰਬਈ ਜੋ ਹੈ ਉਹ ਪੁਰਤਗਾਲੀਆਂ ਦੇ ਕਬਜ਼ੇ ਵਿੱਚ ਹੁੰਦਾ ਹੈ। ਮੁੰਬਈ ਅੱਜ ਕੱਲ੍ਹ ਵਾਂਗੂ ਕੋਈ ਬਹੁਤ ਵੱਡਾ ਸ਼ਹਿਰ ਤਾਂ ਨਹੀਂ ਸੀ, ਬਲਕਿ ਭਾਰਤ ਦੇ ਪੱਛਮੀ ਤੱਟ ਉੱਪਰ ਇੱਕ ਬਹੁਤ ਹੀ ਮਹੱਤਵਪੂਰਨ ਟਾਪੂ ਅਤੇ ਬੰਦਰਗਾਹ ਸੀ। ਪੁਰਤਗਾਲੀਆਂ ਨੇ ਦਾਜ ਵਜੋਂ ਬੰਬਈ ਨੂੰ ਅੰਗਰੇਜ਼ਾਂ ਨੂੰ ਸੌਂਪ ਦਿੱਤਾ। ਅੰਗਰੇਜ਼ਾਂ ਨੇ ਜਲਦ ਹੀ ਬੰਬਈ ਦੀ ਮਹੱਤਤਾ ਨੂੰ ਪਛਾਣ ਕੇ ਇਸ ਨੂੰ ਆਪਣਾ ਪ੍ਰਮੁੱਖ ਵਪਾਰਕ ਕੇਂਦਰ ਬਣਾ ਲਿਆ। ਇਸ ਤੋਂ ਬਾਅਦ ਬੰਬਈ ਦਾ ਵਿਕਾਸ ਬੜੀ ਤੇਜ਼ੀ ਨਾਲ ਹੋਇਆ। ਇਸ ਸ਼ਹਿਰ ਨੇ ਮਸਾਲੇ ਅਤੇ ਕੱਪੜੇ ਦੇ ਵਪਾਰ ਵਿੱਚ ਇੱਕ ਬਹੁਤ ਹੀ ਪ੍ਰਮੁੱਖ ਭੂਮਿਕਾ ਨਿਭਾਈ ਅਤੇ ਬ੍ਰਿਟਿਸ਼ ਸਾਮਰਾਜ ਦੀਆਂ ਭਾਰਤ ਵਿੱਚ ਜੜ੍ਹਾਂ ਨੂੰ ਹੋਰ ਵੀ ਮਜ਼ਬੂਤ ਕੀਤਾ। ਅੱਜ ਬੰਬਈ, ਜਿਸ ਨੂੰ ਹੁਣ ਅਸੀਂ ਮੁੰਬਈ ਦੇ ਨਾਮ ਨਾਲ ਜਾਣਦੇ ਹਾਂ, ਇੱਕ ਵਿਸ਼ਾਲ ਸ਼ਹਿਰ ਬਣ ਚੁੱਕਾ ਹੈ। ਇਹ ਭਾਰਤ ਦੀ ਆਰਥਿਕ ਰਾਜਧਾਨੀ ਅਤੇ ਬਾਲੀਵੁੱਡ ਉਦਯੋਗ ਦਾ ਵੀ ਕੇਂਦਰ ਹੈ। ਬੰਬਈ ਨੂੰ ਦਾਜ ਵਜੋਂ ਦੇਣ ਦੀ ਕਹਾਣੀ ਭਾਰਤ ਅਤੇ ਬ੍ਰਿਟੇਨ ਦੇ ਇਤਿਹਾਸ ਦੀ ਇੱਕ ਮਹੱਤਵਪੂਰਨ ਘਟਨਾ ਹੈ। ਇਸ ਘਟਨਾ ਨੇ ਦੋਵਾਂ ਦੇਸ਼ਾਂ ਦੇ ਇਤਿਹਾਸ ਉੱਪਰ ਬਹੁਤ ਹੀ ਡੂੰਘਾ। ਤਾਂ ਦੋਸਤੋ, ਇਹ ਸੀ ਕਹਾਣੀ ਕਿ ਕਿਸ ਤਰ੍ਹਾਂ ਇੱਕ ਰਾਜਸੀ ਵਿਆਹ ਦੇ ਵਿੱਚ ਇੱਕ ਪੂਰੇ ਦੇ ਪੂਰੇ ਸ਼ਹਿਰ ਨੂੰ ਹੀ ਦਾਜ ਵਿੱਚ ਦੇ ਦਿੱਤਾ ਗਿਆ ਅਤੇ ਇਸ ਕਹਾਣੀ ਨੇ, ਇਸ ਦਾਜ ਵਿੱਚ ਦਿੱਤੇ ਸ਼ਹਿਰ ਨੇ ਇੱਕ ਦੇਸ਼ ਦੇ ਇਤਿਹਾਸ ਨੂੰ ਕਿਸ ਤਰ੍ਹਾਂ ਬਦਲ ਕੇ ਰੱਖ ਦਿੱਤਾ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰੋ ਅਤੇ ਅਸੀਂ ਅੱਗੇ ਤੋਂ ਵੀ ਤੁਹਾਡੇ ਲਈ ਇਹੋ ਜਿਹੀਆਂ ਰੋਚਕ ਜਾਣਕਾਰੀਆਂ ਲੈ ਕੇ ਆਉਂਦੇ ਰਹਾਂਗੇ। ਉਦੋਂ ਤੱਕ।